ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਧੰਨ ਧੰਨ ਸਤਿਗੁਰੂ ਸਾਹਿਬ ਸਤਿਗੁਰੂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਦੋਂ ਗਵਾਲੀਅਰ ਦੇ ਵਿੱਚੋਂ ਜਹਾਂਗੀਰ ਦੀ ਕੈਦ ਵਿੱਚੋਂ ਰਿਹਾ ਹੋ ਕੇ ਆਏ ਸਨ, ਤਾਂ ਉਹਨਾਂ ਨੇ ਆਪਦੇ ਨਾਲ ਬਵੰਜਾ ਰਾਜੇ ਜੋ ਉਸ ਸਮੇਂ ਕੈਦ ਸਨ, ਉਹਨਾਂ ਨੂੰ ਵੀ ਨਾਲ ਲੈ ਕੇ ਆਏ ਸਨ।
ਜੀ। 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 ਜੀ।
ਤੇ ਫਿਰ ਉਹ ਜਦੋਂ ਦਰਬਾਰ ਸਾਹਿਬ, ਹਰਿਮੰਦਰ ਸਾਹਿਬ, ਦ- ਅੰਮ੍ਰਿਤਸਰ ਸਾਹਿਬ ਆਏ, ਤਾਂ ਲੋਕਾਂ ਨੇ, ਸੰਗਤਾਂ ਨੇ, ਗੁਰੂ ਦੀਆਂ ਸੰਗਤਾਂ ਨੇ ਖੁਸ਼ੀ ਦੇ ਦੀਵੇ ਜਗਾ ਕੇ ਉਹਨਾਂ ਦਾ ਸਵਾਗਤ ਕੀਤਾ।
ਜੀ। ਬਿਲਕੁਲ ਜੀ,
ਤੇ ਇਹ ਦੀਵਾਲੀ ਤਾਂ ਬੜਾ ਪੁਰਾਤਨ ਇਸ਼ਤਿਹਾ- ਅਹ ਤਿਉਹਾਰ ਆ, ਤੇ ਪਰ ਇਹ ਸਿੱਖੀ ਨਾਲ ਇਹ ਜਿਹੜਾ ਤ- ਤਿਉਹਾਰ ਹੈ ਉਸ ਟਾਈਮ ਤੇ ਜੁੜ ਗਿਆ, ਇਹ ਗੁਰੂ ਹਰਗੋਬਿੰਦ ਸਾਹਿਬ ਦੇ ਆਉਣ ਦੀ ਖੁਸ਼ੀ ਦੇ ਵਿੱਚ,
ਇਤਿਹਾਸ ਜੁੜਿਆ ਹੋਇਆ, ਬਿਲਕੁਲ। ਜੀ। ਜੀ ਜੀ, ਕਿਉਂਕਿ ਬਵੰਜਾ ਰਾਜਿਆਂ ਨੂੰ ਰਿਹਾ ਕਰਨਾ।
ਕਿਉਂਕਿ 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 ਬਵੰਜਾ ਰਾਜਿਆਂ ਨੂੰ ਨਾਲ ਰਿਹਾ ਕਰਾ ਕੇ ਨਾਲ ਲੈ ਕੇ ਆਏ ਸਨ।
ਜੀ।
ਇਹ ਇੱਕ ਗੁਰਸਿੱਖੀ, ਇੱਕ ਸਿੱਖੀ ਦੇ ਵਿੱਚ ਪਰੰਪਰਾ ਹੈ ਕਿ ਜੇ ਜਿਸ ਦੀ ਬਾਂਹ ਪ- ਸਤਿਗੁਰ ਪਕੜਦੇ ਨੇ, ਉਹਦੀ ਬਾਂਹ ਨਹੀਂ ਛੱਡਦੇ।
ਜੀ।
ਬਾਂਹ ਜਿਨ੍ਹਾਂ ਦੀ ਪਕੜੀਏ ਘਰ ਪਈਏ, ਬਾਂਹ ਨਾ ਛੋਡੀਏ।
ਜੀ।
ਇਸ ਕਰਕੇ ਇਹ ਜਿਹੜੀ ਆ ਨਾ ਸਾਡੀ ਪਰੰਪਰਾ, ਸਤਿਗੁਰਾਂ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਆ। ਇਹੋ ਇਸੇ ਹੀ ਲੀਹ 'ਤੇ ਚੱਲਦੇ ਸਿੱਖ ਕੌਮ, ਖਾਲਸਾ ਪੰਥ ਇਸੇ ਲੀਹ 'ਤੇ ਅੱਜ ਤੱਕ ਚੱਲਦਾ ਆ ਰਿਹਾ ਹੈ।
ਜੀ।
ਪਰ ਅੱਜ ਹਾਲਾਤ ਜਿਹੜੇ ਆ ਇਹ ਦੇਖ ਰਹੇ ਹਾਂ ਅਸੀਂ ਦੀਵਾਲੀ ਦੇ ਦਿਹਾੜੇ 'ਤੇ ਵੀ ਆਤਿਸ਼ਬਾਜ਼ੀ ਅਤੇ ਬਹੁਤ ਜ਼ਿਆਦਾ ਪ੍ਰਦੂਸ਼ਣ, ਕਿਉਂਕਿ ਵਾਤਾਵਰਨ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਵਾ ਅਤੇ ਇਹਦੇ ਨਾਲ ਆਕਸੀਜਨ ਜਿਹੜੀ ਸਾਡੀ ਸਾਰੀ ਖਰਾਬ, ਮਤਲਬ ਅਸੀਂ ਸਾਹ ਲੈਣਾ ਹੁੰਦਾ, ਸਾਹ ਹੀ ਲੈਣਾ ਬੰਦ, ਕਈ ਬਿਮਾਰੀਆਂ ਪੈਦਾ ਹੁੰਦੀਆਂ।
ਜੀ।
ਇਸ ਕਰਕੇ ਸਾਨੂੰ ਇਸ ਪਟਾਕਿਆਂ ਤੋਂ, ਇਹਨਾਂ ਚੀਜ਼ਾਂ ਤੋਂ ਥੋੜ੍ਹਾ ਬਹੁਤਾ ਗੁਰੇਜ਼ ਕਰਦੇ ਜਾਂ ਸਰਕਾਰ ਨੂੰ ਵੀ ਚਾਹੀਦਾ ਵਾ ਵੀ ਇਹਦੇ ਵੱਲ ਥੋੜ੍ਹਾ ਧਿਆਨ ਦੇਵੇ, ਪਰ ਲੋਕ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਇਸ ਮਸਲੇ ਵਿੱਚ ਵੀ ਘੱਟ ਤੋਂ ਘੱਟ ਜਿਹੜਾ ਵਾਤਾਵਰਨ ਜਿਹੜਾ ਵਾ ਖਰਾਬ ਕਰਨ ਤੋਂ ਗੁਰੇਜ਼ ਕੀਤਾ ਜਾਵੇ, ਪਟਾਕੇ ਘੱਟ ਚਲਾਏ ਜਾਣ।
ਜੀ। ਜੀ।
ਇੰਨੀਆਂ ਬੇਨਤੀਆਂ ਕਰਦਾ ਮੈਂ ਸਾਰੀ ਸੰਗਤ ਨੂੰ, ਸਾਰੀ ਦੁਨੀਆ, ਸਾਰੀ ਮਨੁੱਖਤਾ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਪੇਸ਼ ਕਰਦਾ ਅਤੇ ਸਾਰਿਆਂ ਨੂੰ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜੀ। ਵਾਹਿਗੁਰੂ ਜੀ ਕੀ ਫਤਿਹ।